ਤਾਈਓ ਤਾਂ ਅਸੀਂ ਵੀਡੀਓ ਬਣਾਉਂਦੇ ਆ ਕਿ ਕੋਈ ਸਾਡਾ ਚੱਲ ਜੇ ਤਾਂ ਅਸੀਂ ਸਿਲੰਡਰ ਭਰਾ ਲਈਏ।
ਸੋਨੂੰ ਲਾਈਨ ਚ ਲੱਗਾ ਸੀ ਭਰਾਵਾ ਉੱਥੇ।
ਓਏ ਚਿੱਬੜ, ਬਿੱਲ ਕੱਲ ਹੀ ਕਿਤੇ ਗਵਾਚ ਗਿਆ ਤੇ ਹੋਰ ਸਮਾਨ ਲੈ ਲਿਆ ਆਪਾਂ। ਬੱਲੇ ਬੱਲੇ ਕਰਾਤੀ ਭਾਈ ਦੀ। ਗਾਰਾ ਐਵੇਂ ਦਾ ਹੁੰਦਾ, ਖਾ ਕੇ ਵੇਖਿਆ ਕਦੀ? ਮਤਲਬ ਕਿ ਤੁਹਾਨੂੰ ਟੇਸਟ ਦਾ ਪਤਾ ਵਾ ਕਿ ਗਾਰਾ ਹੁੰਦਾ ਕਿਵੇਂ ਦਾ।
ਕਦੋਂ ਵੀ ਆਣਾ।
Bye guys.
ਅੱਜ ਖਾਵਾਂਗੇ ਆਪਾਂ ਆਲੂ ਮਟਰ। ਜਾਂ ਮੈਂ ਹੁਣ ਅੱਖ ਖੋਲ ਕੇ ਵੇਖਿਆ ਟਾਈਮ ਤੇ ਸਵੇਰ ਦੇ ਤੜਕੇ ਦੇ ਦੋ ਵਜੇ ਆ। Hello guys, welcome back to my vlog. ਉਮੀਦ ਕਰਦਾ ਜੀ ਸਾਰੇ ਵਧੀਆ ਹੋਵੋਗੇ। ਤੇ ਆਪਾਂ ਹੁਣੇ ਹੁਣੇ ਉੱਠੇ ਆ ਜੀ, ਸਵੇਰ ਦੇ ਦਸ ਵੱਜ ਚੁੱਕੇ ਆ। ਮੈਂ ਫ੍ਰੀ ਸੀਗਾ ਥੋੜਾ ਜਿਹਾ ਤੇ ਮੈਂ ਚਲੋ ਥੋੜਾ ਜਿਹਾ ਲੌਂਗ ਟਾਈਮ ਸੌਂ ਜਾਈਏ, ਲੌਂਗ ਟਾਈਮ ਲੇਟੀਆਂ ਮਾਰ ਲਈਏ। ਤੇ ਬਸ ਆਪਾਂ ਹੁਣ ਉੱਠੇ ਆ ਤੇ ਆਪਾਂ ਥੋੜਾ ਫਰੈਸ਼ ਫਰੁਸ਼ ਹੋਈਏ, ਨਹਾਈਏ ਧੋਈਏ ਤੇ ਫਿਰ ਆਪਾਂ ਕਰਦੇ ਆਂ ਬ੍ਰੇਕਫਾਸਟ। ਤੇ ਸਾਡਾ ਹਿੰਮਤ ਸਵੇਰੇ ਪੰਜ ਵਜੇ ਉੱਠ ਖੜਦਾ ਵਾ ਤੇ ਉੱਠ ਕੇ ਤੇ ਆਹ ਵੇਖੋ ਲੇਟੀਆਂ ਛੇਟੀਆਂ ਮਾਰਦਾ।
ਕੀ ਕਰਦਾ ਪਿਆ ਹਿੰਮਤ?
ਗਾਇਸ, ਕੀ ਗੱਲ ਆ, ਸਿਲੰਡਰ ਮੁੱਕ ਗਿਆ ਵਾ?
ਨਹੀਂ, ਵੈਸੇ ਹੀ ਇਹਨੂੰ ਰੇਡ ਕਰੇਡ ਕਰਕੇ ਡਿਆ ਹੁਣ ਕੱਢਣ।
ਅੱਛਾ।
ਸਹੀ ਨਿਕਲਦੀ ਇਸ ਤਰ੍ਹਾਂ ਗੈਸ।
ਅੱਛਾ, ਤੇ ਫਿਰ ਮੇਰੇ ਸਾਰੇ ਦੱਸੋ ਨਾ ਆਡੀਅੰਸ ਨੂੰ ਕਿ ਇਸ ਤਰ੍ਹਾਂ ਤੁਸੀਂ ਆਪਣਾ ਗੈਸ ਯੂਜ਼ ਕਰਿਆ ਕਰੋ।
ਇਹ ਗੁਰੂਆ, ਅੱਗੇ ਵੀ ਉਦੋਂ ਵੀ ਮੁੱਕਾ ਸੀ, ਉਦੋਂ ਵੀ ਸਿਲੰਡਰ ਚੁੱਕੀ ਫਿਰਦਾ ਤੂੰ। ਤਿੰਨ ਜਾਣਾ ਤੁਹਾਡੇ ਤਾਂ ਸਿਲੰਡਰ ਮੁੱਕੇ ਰਹਿੰਦੇ ਭਰਾ।
ਤਾਈਓ ਤਾਂ ਅਸੀਂ ਵੀਡੀਓ ਬਣਾਉਂਦੇ ਆ ਕਿ ਕੋਈ ਸਾਡਾ ਚੱਲ ਜੇ ਤਾਂ ਅਸੀਂ ਸਿਲੰਡਰ ਭਰਾ ਲਈਏ। ਦੀਦੀ ਦੇ ਰੋਟੀ ਤਿਆਰ ਕਰਦੇ ਕਰਦੇ ਆਪਾਂ ਤਿਆਰ ਵੀ ਹੋ ਲਿਆ, ਨਾਲ ਪੱਗ ਵੀ ਬੰਨ ਲਈ ਤੇ ਰੋਟੀ ਤਿਆਰ ਹੋ ਗਈ। ਹੁਣ ਆਪਾਂ ਖਾਂਦੇ ਆ ਤੇ ਫਿਰ ਆਪਾਂ ਨਿਕਲਦੇ ਆ ਆਪਣੇ ਕੰਮਕਾਰ ਤੇ। ਹੋ ਗਿਆ ਜੀ ਇੱਕਦਮ ਰੈਡੀ ਤੇ ਹੁਣ ਆਪਾਂ ਚੱਲੇ ਆ ਦੀਦੀ ਦੀ ਥੈਰੇਪੀ ਕਰਾਉਣ। ਘਰੋਂ ਨਿਕਲਦੇ ਨਿਕਲਦੇ ਇੱਕ ਦੋ ਕੰਮ ਦੱਸ ਹੀ ਦਿੰਦੇ ਆਪਾਂ ਨੂੰ, ਤੇ ਮੈਂ ਚਲੋ ਫਿਰ ਪਹਿਲਾਂ ਕੰਮ ਕਰਕੇ ਤੇ ਫੇਰ ਹੀ ਜਾਂਦੇ ਕਿਸੇ ਪਾਸੇ। ਇੱਥੇ ਗੱਡੀ ਲਾਉਣ ਦਾ ਵੀ ਕੋਈ ਹਾਲ ਨਹੀਂ ਹੈਗਾ, ਸਾਰੀ ਗੱਡੀ ਬਿੱਠਾਂ ਦੇ ਨਾਲ ਭਰ ਜਾਂਦੀ ਆ। ਆਪਣੀ ਦੀਦੀ ਦੇ ਲੱਗੀ ਸੀ ਸੱਟ ਤੇ ਆਪਾਂ ਥੈਰੇਪੀ ਸ਼ੁਰੂ ਕਰਾਈ ਸੀ ਉਹਨਾਂ ਦੀ, ਤੇ ਥੈਰੇਪੀ ਕਰਾਉਣ ਦੇ ਨਾਲ ਉਹਨਾਂ ਦਾ ਕਾਫੀ ਫਰਕ ਪੈ ਗਿਆ ਅੱਗੇ ਨਾਲੋਂ। ਤੇ ਜਿਹਦੇ ਵੀ ਕਿਸੇ ਦੇ ਕੋਈ ਸੱਟ ਪੇਟ ਲੱਗਦੀ ਹੁੰਦੀ ਆ ਤੇ ਉਹ ਫਿਜ਼ੀਓਥੈਰੇਪੀ ਜ਼ਰੂਰ ਕਰਾਇਆ ਕਰੋ, ਉਹਦੇ ਨਾਲ ਕਾਫੀ ਫਰਕ ਪੈਂਦਾ ਵਾ। ਤੇ ਹੁਣ ਆਪਾਂ ਘਰੇ ਆ ਗਏ ਆ ਤੇ ਥੋੜ੍ਹਾ ਬਹੁਤਾ ਆਪਾਂ ਸਮਾਨ ਸਮੂਨ ਲੈ ਲਈਏ, ਪਾਣੀ ਬੋਟਲ ਵਗੈਰਾ ਲੈ ਲਈਏ ਤੇ ਫਿਰ ਆਪਾਂ ਕੰਮ ਤੇ ਨਿਕਲਦੇ ਹਾਂ। ਕਿੰਨੇ ਦਿਨ ਹੋ ਗਏ ਕੰਮ ਨਹੀਂ ਕੀਤਾ। ਨਹੀਂ ਸੱਚ, ਅਜੇ ਹੁਣੇ ਨਹੀਂ ਕੰਮ ਤੇ ਜਾਇਆ ਹੋਣਾ। ਆਪਾਂ ਰਾਤੀ ਇੱਕ ਸ਼ਰਟ ਲਿਆਂਦੀ ਸੀ ਤੇ ਉਹਦਾ ਸਾਈਜ਼ ਵੱਡਾ ਆ ਗਿਆ, ਉਹ ਚੇਂਜ ਕਰਾਉਣੀ ਪੈਣੀ ਹੈ। ਤੇ ਮਨਰੂਪ ਨੂੰ ਜਾਣਾ ਆਪਾਂ ਸਕੂਲੋਂ ਲੈਣ ਦੋ ਵਜੇ, ਤੇ ਮੈਂ ਭਾਈ ਨੂੰ ਪੁੱਛਦਾ, ਇੱਕ ਤੇ ਵੱਜ ਗਿਆ ਹੋਣਾ। ਆਪਾਂ ਪਹਿਲਾਂ ਉਹ ਚੇਂਜ ਕਰਾ ਲਿਆਈਏ ਤੇ ਫਿਰ ਵਾਪਸ ਆ ਕੇ ਤੇ ਫਿਰ ਜਾਂਦੇ ਕੰਮ ਤੇ। ਖਲੋਤਾ ਆਪਣੀ ਬਾਹਰ ਹੀ ਦਿਆ ਵੇਟ ਕਰਨ ਭੋਲੂ ਆਪਣਾ।
ਹਾਂਜੀ, ਕਿਹਦੀ ਵੇਟ ਹੁੰਦੀ ਆ?
ਤੁਹਾਡੀ।
ਬੁੱਗਾ ਹੀ ਆਉਂਦਿਆ ਉਹਦਾ। ਆਪਾਂ ਪੀਣ ਲੱਗੇ ਜੀ ਹੁਣ ਰੋ।
ਸ਼ਰਟਾਂ ਚੇਂਜ ਕਰਨ ਜਾਣਾ, ਸਿਲੰਡਰ ਲਿਆਉਣਾ, ਮਨਰੂਪ ਨੂੰ ਲਿਆਉਣਾ।
ਆਪਣੇ ਦੋ ਤਿੰਨ ਕੰਮ ਜੇ ਕਰਨ ਵਾਲੇ ਬਾਜ਼ਾਰ ਦੇ, ਤਾਂ ਆਪਾਂ ਗੱਡੀ ਫੜ ਕੇ ਬਾਜ਼ਾਰ ਆ ਗਏ। ਮੈਂ ਚਲੋ ਪਹਿਲਾਂ ਕੰਮ ਕਰ ਲਈਏ ਜਿਹੜੇ ਘਰ ਦੇ ਕਰਨ ਵਾਲੇ ਜ਼ਰੂਰੀ, ਫਿਰ ਹੀ ਕੰਮ ਤੇ ਜਾਵਾਂਗੇ। ਇੱਦਾਂ ਵਿੱਚ ਹੀ ਕੰਮ ਤੇ ਚਲ ਗਏ ਤੇ ਪਿੱਛੋਂ ਫੋਨ ਹੀ ਆਈ ਜਾਣੇ, ਆਹ ਰਹਿ ਗਈ ਤੇ ਉਹ ਰਹਿ ਗਈ। ਤੇ ਇਸ ਕਰਕੇ ਪਹਿਲਾਂ ਫਿਰ ਨਿਪਟਾ ਲਈਏ, ਫਿਰ ਐਂ ਰਿਲੈਕਸ ਹੋ ਕੇ ਤੇ ਕੰਮ ਤੇ ਜਾਵਾਂਗੇ। ਕਿੰਨੇ ਵਜੇ ਆ ਮਨਰੂਪ ਦਾ? ਤਿੰਨ ਵਜੇ। ਤੇ ਪੁਲ ਹੀ ਚੜ੍ਹ ਜਾਂਦੇ।
ਹਾਂ, ਫਿਰ ਫਿਰ ਠਾਹ ਮੁੜਨਾ ਪੈਣਾ ਸੀ ਪਿਛਾਂਹ ਨੂੰ।
ਸਿਲੰਡਰ ਤਾਂ ਵਧੀਆ ਰਹਿ ਗਿਆ ਸਿਲੰਡਰ ਵੈਸੇ ਆਪਾਂ ਬਾਹਰੋਂ ਲੈਣ ਦਾ ਤੇ ਨਹੀਂ,
ਹੂੰ।
ਤੇ ਉੱਥੋਂ ਲੈ ਆਇਆ ਕਰੀਏ ਹਰ ਵਾਰੀ।
ਉਹ ਉਹ ਮੈਂ ਅੱਗੇ ਲਿਆਉਂਦਾ ਸੀ, ਉੱਥੋਂ ਰਿਹਾ ਵਾਂ।
ਹੂੰ।
ਇਹਦੇ ਆ ਜਦੋਂ ਦਾ ਪਤਾ ਲੱਗਾ ਵੀ ਇਸ ਤਰ੍ਹਾਂ ਵੀ ਮਿਲ ਜਾਂਦਾ, ਐਵੇਂ ਖੇਚਲ ਜੀ ਮਾਰ ਛੱਡੀ ਦੀ ਆ। ਉੱਥੋਂ ਹੀ ਲੈ ਲਈਦਾ ਸੌ ਪੰਜਾਹ ਵੱਧ ਦੇ ਕੇ। ਬਾਰਾਂ ਸੌ ਰੁਪਈਆ ਮੰਗਦੇ ਸੀ, ਨੌ ਸੌ ਰੁਪਏ ਦਾ ਸਿਲੰਡਰ ਮਿਲ ਗਿਆ।
ਆਹੋ ਵਧੀਆ, ਬਸ ਥੋੜਾ ਜਾਣ ਦੀ ਆ ਖੇਚਲ ਜੀ ਤੇ ਜਾਣ ਦੀ ਭਾਜੀ ਆਪਣੇ ਕਿਹੜਾ ਕਿਤੇ ਫੇਰੇ ਨਹੀਂ ਵੱਜਦੇ, ਕਿੰਨੀ ਵਾਰੀ ਤੇ ਐਂ ਦੀ ਲੰਘੀ ਦਾ ਟੱਪੀ ਦਾ ਕਿਤੇ।
ਹੂੰ, ਮੈਂ ਅੱਗੇ ਬਾਈਕ ਤੇ ਵੀ ਲੈ ਕੇ ਆਉਂਦਾ ਰਿਹਾ ਉੱਥੋਂ।
ਹਾਂ।
ਬਾਈਕ ਤੇ ਬੰਨ ਕੇ ਲੈ ਆਉਂਦਾ ਮੈਂ।
ਆਹੋ, ਤੇ ਕਿਤੇ ਲੰਘਦੇ ਟੱਪਦੇ ਤੇ ਸਿਲੰਡਰ ਸੁੱਟਿਆ ਵਿੱਚ ਤੇ ਲੈ ਆਏ। ਹਾਂ।
ਇੱਕ ਵਾਰੀ ਮੈਂ ਪਹਿਲੀ ਵਾਰੀ ਸ਼ਾਇਦ ਲੈਣ ਗਿਆ ਸੀ ਸਿਲੰਡਰ ਕਿ ਦੂਜੀ ਵਾਰੀ, ਤੇ ਮੈਨੂੰ ਤੇ ਸੋਨੂੰ ਮਿਲਿਆ ਲਾਈਨ 'ਚ ਲੱਗਾ।
ਆਹੋ।
ਸੋਨੂੰ ਲਾਈਨ 'ਚ ਲੱਗਾ ਸੀ ਭਰਾਵਾ ਉੱਥੇ।
ਹੂੰ। ਹੁਣ ਆਪਾਂ ਮਨਰੂਪ ਨੂੰ ਲੈ ਕੇ ਸਕੂਲੋਂ ਤੇ ਸ਼ਰਟਾਂ ਕਰ ਲਈਏ ਚੇਂਜ।
ਹਾਂ।
ਮਨਰੂਪ,
ਪਲੈਨਿੰਗ ਬਣਦੀ ਪਈ ਹੈ ਸ਼ਾਮ ਦੀ ਤੇ ਮੇਰੀ।
ਮੈਨੂੰ ਨਹੀਂ ਮਿਲਣਾ ਓਏ ਚਿੱਬੜ। ਇਹ ਗੱਡੀ ਠੀਕ ਆ ਗਏ।
ਤੇਤੀ ਰੁਪਏ ਦਾ ਵਾ।
ਡੀ ਮਾਰਟ ਤੇ ਆਪਾਂ ਸ਼ਰਟਾਂ ਚੇਂਜ ਕਰਾਉਣ ਆਏ ਸੀ ਤੇ ਸ਼ਰਟਾਂ ਚੇਂਜ ਹੋਈਆਂ ਨਹੀਂ, ਸਾਡੇ ਤੋਂ ਬਿੱਲ ਨਹੀਂ ਹੈਗਾ। ਬਿੱਲ ਕੱਲ੍ਹ ਹੀ ਕਿਤੇ ਗਵਾਚ ਗਿਆ। ਤੇ ਹੋਰ ਸਮਾਨ ਲੈ ਲਿਆ ਆਪਾਂ, ਕੁਲਫੀਆਂ ਲੈ ਲਈਆਂ, ਇਹ ਖਾਂਦੇ ਆ। ਠੰਡੇ ਠੰਡੀਆਂ ਕੁਲਫੀਆਂ ਖਾਂਦੇ ਆ ਤੇ ਗਲੇ ਖਰਾਬ ਕਰਾਉਂਦੇ ਆ। ਉਹ ਮੈਨੂੰ ਵੀ ਦੇ ਦੇ, ਕੱਲਾ ਹੀ ਖਾ ਗਿਆ। ਦੇ ਯਾਰ। ਅੱਗੇ ਆ। ਇਹ ਸਵਾਦ ਬਹੁਤ ਆ ਰੈੱਡ ਪੌਪਕਾਰਨ,
ਉਹ ਚੀਜ਼ ਪਾਪਕੌਰਨ।
ਰੈੱਡ ਪੌਪਕਾਰਨ। ਮੈਂ ਸੱਚੀ ਮਜ਼ਾਕ ਨਹੀਂ ਕਰਨ ਦਿਆਂ, ਬਹੁਤ ਸਵਾਦ ਆ ਪੌਪਕਾਰਨ।
ਪਾਪਕੌਰਨ ਤਾਂ ਪਾਪਕੌਰਨ ਹੀ ਆ, ਬਸ ਉਹਦਾ ਮਸਾਲਾ ਇੰਨਾ ਜ਼ਿਆਦਾ ਸਵਾਦ ਆ ਨਾ। ਮੈਂ
ਹੁਣ ਗੋਲਗੱਪੇ ਖਾਣੇ?
ਹੂੰ
ਉਹ ਯਾਰ ਤੂੰ ਚਾਰ ਮੂੰਹ 'ਚ ਪਾਉਂਦਾ ਤੇ ਭਾਵੇਂ ਪੰਜਵਾਂ ਥੱਲੇ ਸੁੱਟੀ ਜਾਂਦਾ। ਖਲਾਰਾ ਤੇ ਨਾ ਪਾਈ ਯਾਰ, ਸਾਨੂੰ ਦੋ ਕਰ
ਆ ਵੱਡਾ ਹੀ ਵੱਡਾ।
ਖਾ ਲਾ ਹੁਣ। ਲਓ ਜੀ, ਮਿੱਠਾ ਪਾਉ
ਨਹੀਂ ਨਹੀਂ,
ਜਾਣਾ ਜਿਹਦਾ ਹੀ ਅੰਦਰ।
ਓਏ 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 ਓਏ,
ਬੱਲੇ ਬੱਲੇ ਕਰਾਤੀ ਭਾਈ ਤੀ, ਬੱਲੇ ਬੱਲੇ ਕਰਾਤੀ, ਸਵਾਦ ਹੀ ਮਜ਼ਾ ਆ ਗਿਆ। ਆ ਡੀ ਮਾਰਟ ਦੇ ਨਾਲ ਹੀ ਭਾਜੀ ਲਾਉਂਦੇ ਰੇੜੀ, ਬਹੁਤ ਹੀ ਘੈਂਟ ਆ। ਖਾਇਆ ਪੀਆ ਕਰੋ ਯਾਰ, ਤੂੰ ਕੁਲਫੀ ਖਾਈ ਜਾ।
ਆਪੇ ਕਿਆ ਖਾਇਆ ਪੀਆ ਕਰ, ਹੁਣ ਮੈਂ ਖਾਣ ਡਿਆ।
ਠੀਕ ਹੈ ਭਾਜੀ, ਫੇਰ ਮਿਲਾਂਗੇ।
ਬੜੀ ਵਧੀਆ ਕੁਲਫੀ ਗਾਇਸ, ਬਹੁਤ।
ਟੇਸਟੀ ਆ। ਇੰਨੀ ਠੰਡ ਆ।
ਏਦਾਂ ਲੱਗਦਾ ਇਹ ਗਾਰਾ ਖਾਂਦੇ ਨੇ।
ਗਾਲਾਂ ਗਾਰਾ ਗਾਰਾ।
ਹਾਂ,
ਅੱਛਾ, ਗਾਰਾ ਐਵੇਂ ਦਾ ਹੁੰਦਾ, ਖਾ ਕੇ ਵੇਖਿਆ ਕਦੀ? ਮਤਲਬ ਕਿ ਤੁਹਾਨੂੰ ਟੇਸਟ ਦਾ ਪਤਾ ਵਾ ਕਿ ਗਾਰਾ ਹੁੰਦਾ ਕਿਵੇਂ ਦਾ।
ਸ਼ਕਲ ਵੀ ਹੂੰ।
ਇੱਥੇ ਧਰਦਾ।
ਤਰ ਦੋ ਤਰ ਦੋ ਠੀਕ ਆ।
ਓਏ ਕੀ ਬਾਤ ਹੈ, ਮੁੰਡਾ ਟਿਊਸ਼ਨ ਚੱਲਿਆ ਹੈ।
ਇਹ ਜੇ ਲਾਉਣੀ ਪਈ ਮੈਂ ਦੂਜੀ ਲੈ ਗਿਆ, ਦੂਜੀ ਲਾ ਲੂੰਗਾ ਫਿਰ।
ਠੀਕ ਹੈ, ਪਿੱਛੋਂ ਕਿੱਟ ਕੱਢ ਲਾ।
Bye guys.
ਓਏ ਹੋਏ ਓਏ ਹੋਏ।
ਗਾਇਸ।
ਕਿੰਨੇ ਦਿਨ ਹੋ ਗਏ ਕੰਮ ਤੇ ਆਏ ਨਹੀਂ ਗਿਆ, ਤਕਰੀਬਨ ਵੀਹ ਪੱਚੀ ਦਿਨ ਹੀ ਹੋ ਗਏ ਆ, ਕੰਮ ਤੋਂ ਛੁੱਟੀ ਹੋਈ ਪਈ ਆ। ਆਪਦੇ ਕੰਮ ਨਹੀਂ ਮੁੱਕਦੇ, ਕਦੀ ਇੱਧਰ ਚੱਲ ਜਾ ਤੇ ਕਦੀ ਉੱਧਰ। ਤੇ ਹੁਣ ਮੈਂ ਉਬਰ ਔਨ ਕੀਤੀ ਤੇ ਹੁਣ ਚਲੋ ਬਾਬੇ ਦੀ ਕਿਰਪਾ ਨਾਲ ਪਹਿਲੀ ਰਾਈਡ ਆਪਾਂ ਨੂੰ ਪੈ ਗਈ ਆ ਤੇ ਆਪਾਂ ਹੁਣ ਕਰੀਏ ਕੰਮ। ਤਾਜ ਹੋਟਲ ਹੈਗਾ ਤੇ ਸ਼ਹਿਰ ਤੋਂ ਬਾਹਰ ਆ ਥੋੜ੍ਹਾ ਜਿਹਾ, ਪਰ ਹੈਗਾ ਬਹੁਤ ਵਧੀਆ ਏਰੀਏ ਦੇ ਵਿੱਚ ਆ। ਲਾਗੇ ਬੰਨੇ ਖੁੱਲ੍ਹਾ ਏਰੀਆ, ਟਰੀਜ਼ ਵਗੈਰਾ ਲਾਗੇ ਬੰਨੇ, ਦਰਖਤ ਵਗੈਰਾ, ਫੁੱਲ ਬੂਟੇ, ਫਲਾਵਰਸ ਵਗੈਰਾ ਸਭ ਬਹੁਤ ਵਧੀਆ ਲੱਗੇ ਆ ਤੇ ਬਹੁਤ ਵਧੀਆ ਫੀਲਿੰਗ ਜਿਹੀ ਹੁੰਦੀ ਇੱਥੇ ਆ ਕੇ। ਇੱਥੇ ਆ ਕੇ ਇਸ ਤਰ੍ਹਾਂ ਮਹਿਸੂਸ ਹੋਊਗਾ ਕਿ ਜਿਵੇਂ ਅਸੀਂ ਅੰਮ੍ਰਿਤਸਰ ਦੇ ਵਿੱਚ ਹੈਗੇ ਹੀ ਨਹੀਂ ਆ, ਕਿਤੇ ਹੋਰ ਹੀ ਕਿਤੇ ਤੁਰੇ ਫਿਰਦੇ ਆ ਨਾ। ਤੇ ਵਧੀਆ ਏਰੀਆ, ਬਹੁਤ ਵਧੀਆ ਹੈਗਾ। ਮੈਂ ਕੰਮ ਕਰਨ ਦਿਆ ਸੀ ਤੇ ਮੈਨੂੰ ਘਰੋਂ ਕਾਲ ਤੇ ਆਈ ਵੈਸੇ, ਕਹਿੰਦੇ ਰੋਟੀ ਖਾ ਲਾ, ਬਣ ਗਈ ਆ। ਤੇ ਮੈਂ ਕਿਹਾ ਹੁਣ ਕੰਮ ਛੱਡ ਕੇ ਕੀ ਜਾਣਾ ਰੋਟੀ ਖਾਣ, ਤੇ ਚੱਲ ਬਾਅਦ ਚੋਂ ਦੇਖ ਲਾਂਗੇ। ਹੁਣ ਭੁੱਖ ਜਿਹੀ ਬਾਹਲੀ ਲੱਗ ਗਈ ਸੀ ਤੇ ਮੈਂ ਚਲੋ ਫਿਰ ਰੋਟੀ ਖਾ ਲਈਏ। ਇੱਥੇ ਆਪਣੇ ਬੱਸ ਸਟੈਂਡ ਦੇ ਲਾਗੇ ਵਾਹ ਜੀ ਵਾਹ ਅੰਮ੍ਰਿਤਸਰੀ ਵਾਹ ਜੀ ਵਾਹ ਢਾਬਾ ਹੈਗਾ, ਮੈਂ ਚਲੋ ਉੱਥੋਂ ਪ੍ਰਸ਼ਾਦਾ ਛਕ ਲੈਂਦੇ ਹਾਂ। ਤੇ ਹੁਣ ਆਪਾਂ ਪ੍ਰਸ਼ਾਦਾ ਛਕਣ ਬਹਿ ਗਏ ਹਾਂ ਤੇ ਉੱਧਰੋਂ ਰਾਈਡਾਂ ਪਈ ਜਾਂਦੀਆਂ ਮੈਨੂੰ। ਹੁਣ ਨਹੀਂ ਚੁੱਕਣੀ ਅਸੀਂ, ਰੋਟੀ ਖਾ ਕੇ ਹੀ ਜਾਣਾ। ਅੱਜ ਖਾਵਾਂਗੇ ਆਪਾਂ ਆਲੂ ਮਟਰ। ਰੋਟੀ ਖਾਣ ਤੋਂ ਬਾਅਦ ਤੇ ਸਟੇਸ਼ਨ ਦੇ ਲਾਗੇ ਆ ਗਏ ਹਾਂ। ਕਿਸੇ ਵੀਰ ਦਾ ਕਾਲ ਆਈ, ਕਹਿੰਦਾ ਬਾਈ ਮਿਲਣਾ ਤੈਨੂੰ, ਕਿੰਨੇ ਦਿਨ ਹੋ ਗਏ ਆਪਾਂ ਮਿਲੇ ਨਹੀਂ ਆ। ਮੈਂ ਕਿਹਾ ਆ ਜਾ ਚੱਲ ਕੋਈ ਗੱਲ ਨਹੀਂ, ਮੈਂ ਸਟੇਸ਼ਨ ਦੇ ਲਾਗੇ ਖੜ੍ਹਾ, ਵੇਟ ਕਰਦਾ ਤੇਰੀ। ਬਾਈ ਦੀ ਵੇਟ ਕਰਦੇ ਕਰਦੇ ਮੇਰੀ ਅੱਖ ਲੱਗ ਗਈ। ਜਾਂ ਮੈਂ ਹੁਣ ਅੱਖ ਖੋਲ੍ਹ ਕੇ ਵੇਖਿਆ ਟਾਈਮ ਤੇ ਸਵੇਰ ਦੇ ਤੜਕੇ ਦੇ ਦੋ ਵਜੇ ਆ। ਤੇ ਜਿਹੜਾ ਬਾਈ ਮੈਨੂੰ ਕਹਿੰਦਾ ਸੀ ਤੈਨੂੰ ਮਿਲਣਾ, ਉਹਦਾ ਵੀ ਕੋਈ ਫੋਨ ਫਾਨ ਨਹੀਂ ਆਇਆ। ਮੈਂ ਸੋਚਿਆ ਮੈਂ ਚਲੋ ਹੁਣ ਸਵੇਰੇ ਫਿਰ ਬਾਈ ਨੂੰ ਫੋਨ ਲਾ ਕੇ ਪੁੱਛਾਂਗੇ ਚਾਨਣੇ, ਆਪਣੀ ਨਾ ਨੀਂਦ ਖਰਾਬ ਹੋਈ, ਹੁਣ ਕਿਸੇ ਦੀ ਕਿਉਂ ਕਰਨੀ। ਹੁਣ ਮੈਂ ਆ ਗਿਆ ਘਰ ਤੇ ਮਿਲਦਾ ਤੁਹਾਨੂੰ ਮੈਂ ਸਵੇਰੇ ਨਵੇਂ ਵਲੌਗ ਦੇ ਵਿੱਚ। ਤੁਸੀਂ ਮੇਰੇ ਅੱਜ ਦੇ ਵਲੌਗ ਨੂੰ ਲਾਈਕ, ਕਮੈਂਟ ਐਂਡ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜੀ ਇੱਕ ਆਪਾਂ ਨੈਕਸਟ ਵਲੌਗ ਦੇ ਨਾਲ। ਓਕੇ ਜੀ, ਧੰਨਵਾਦ ਤੁਹਾਡਾ ਸਭ ਦਾ, ਖੁਸ਼ ਰਹੋ।